ਅਕਾਲ ਜੀ ਸਾਰਿਆਂ ਨੂੰ, ਗੁੱਡ ਮਾਰਨਿੰਗ। ਮੇਰਾ ਨਾਮ ਹੈ ਹਰਦੀਪ ਕੌਰ, ਤੁਹਾਡਾ ਮੇਰੇ YouTube channel ਤੇ ਸਵਾਗਤ ਹੈ ਜੀ organic Gardening 1918 ਤੇ ਜੀ। ਔਰ ਅੱਜ ਆਪਾਂ ਗੱਲ ਕਰਾਂਗੇ ਮਿਲੀਬਕਸ ਤੋਂ ਬਚਣ ਦਾ ਇੱਕ ਹੋਰ ਨਵਾਂ ਤਰੀਕਾ ਹੈ ਜੀ, ਜਿਹੜਾ ਆਪਾਂ ਅਪਣਾ ਕੇ ਮਿਲੀਬਕਸ ਤੋਂ ਬਚ ਸਕਦੇ ਹਾਂ। ਦੇਖੋ ਫਰੈਂਡਸ, ਮੈਂ ਤੇ ਬਹੁਤ ਤਰ੍ਹਾਂ ਦੇ ਐਕਸਪੈਰੀਮੈਂਟ ਕੀਤੇ ਨੇ ਮੈਂ ਮਿਲੀਬਕਸ ਤੇ, ਪਰ ਬਹੁਤ ਘੱਟ ਘੱਟ ਅਸਰ ਮਿਲਿਆ। ਦੇਖੋ, ਜਦੋਂ ਤੱਕ ਆਪਾਂ ਕੋਈ ਚੀਜ਼ ਟਰਾਈ ਕਰਦੇ ਹਾਂ, ਅਸਰ ਉਦੋਂ ਤੱਕ ਹੀ ਰਿਹਾ। ਤਾਂ ਜਿਹੜੀ ਮੈਂ ਪਹਿਲਾਂ ਫਰਟੀਲਾਈਜ਼ਰ ਦੀ ਸਪਰੇਅ ਕੀਤੀ ਆ, ਉਹ ਡੇਲੀ ਕਰਾਂਗੇ ਤਾਂ ਮਿਲੀਬਕਸ ਤੋਂ ਆਪਾਂ ਨੂੰ ਰਾਹਤ ਮਿਲੂਗੀ। ਔਰ ਫਿਰ ਵੀ ਚਲੋ ਕਿਸੇ ਟਾਈਮ ਮਿਸ ਹੋ ਜਾਂਦਾ, ਮਿਲੀਬਕਸ ਤੇ ਸਪਰੇਅ ਨਹੀਂ ਹੋਈ ਫਰਟੀਲਾਈਜ਼ਰ ਤੋਂ, ਤਾਂ ਫਿਰ ਫਰੈਂਡਸ ਜਿਹੜਾ ਆਪਣੇ ਕੋਲ ਬੈਂਗਣ ਦਾ ਪਲਾਂਟ ਸੀ, ਆ ਤੁਸੀਂ ਦੇਖ ਸਕਦੇ ਹੋ ਤੇ ਮਿਲੀਬਕਸ ਦਾ ਕਿੰਨਾ ਅਟੈਕ ਹੋਇਆ, ਆਹ ਦੇਖ ਸਕਦੇ ਹੋ। ਤੇ ਇਸ ਲਈ ਆਪਾਂ ਨੇ ਇਹਦੇ ਲਈ ਕੀ ਤਰੀਕਾ ਅਪਣਾਇਆ, ਉਹ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਤੇ ਹੋਰ ਵੀ ਇਹਦੇ ਜਿਹੜੇ ਸਟੈਂਪਾਂ ਨੇ, ਉਹ ਤੇ ਵੀ ਮਿਲੀਬਕਸ ਦਾ ਅਟੈਕ ਹੈਗਾ, ਆ ਦੇਖ ਸਕਦੇ ਹੋ। ਤਾਂ ਕਰਕੇ ਫਰੈਂਡਸ ਬਹੁਤ ਪਰੇਸ਼ਾਨ ਹੋ ਰਹੀ ਸੀ ਮੈਂ ਮਿਲੀਬਕਸ ਦੇ ਅਟੈਕ ਤੋਂ। ਇਹਦੀ ਬੈਕ ਸਾਈਡ ਤੇ ਵੀ ਹੈਗਾ ਜੀ ਮਿਲੀਬਕਸ। ਤਾਂ ਹੁਣ ਇਹ ਮਿਲੀਬਕਸ ਦੇ ਕਾਰਨ ਪਹਿਲਾਂ ਇਹ ਬੈਂਗਣ ਦੇ ਪਲਾਂਟ ਤੇ ਸੀ, ਹੁਣ ਇਹ ਮਿਰਚਾਂ ਦੇ ਪਲਾਂਟ ਤੇ ਵੀ ਸ਼ਿਫਟ ਹੋਇਆ। ਤੇ ਚਲੋ ਆਪਾਂ ਟ੍ਰੀਟਮੈਂਟ ਕਰਦੇ ਹਾਂ ਔਰ video ਵਿੱਚ ਬਣੇ ਰਹੋ ਅਖੀਰ ਤੱਕ ਤੇ ਤੁਹਾਨੂੰ ਪੂਰੀ ਜਾਣਕਾਰੀ ਦਵਾਂਗੇ ਜੀ ਇਸ ਬਾਰੇ। ਔਰ ਫਰੈਂਡਸ, ਇਹ ਆਪਣੇ ਹੈਗੇ ਹਰੀਆਂ ਮਿਰਚਾਂ ਦਾ ਪਲਾਂਟ, ਔਰ ਹੁਣ ਬਰਸਾਤ ਦੇ ਦਿਨ ਸ਼ੁਰੂ ਹੋਣ ਵਾਲੇ ਨੇ ਦੋਸਤੋ, ਤਾਂ ਕਰਕੇ ਇਹ ਸ਼ਿਮਲਾ ਦੇ ਮਿਰਚਾਂ ਤੇ ਵੀ ਮਿਲੀਬਕਸ ਕਿਤੇ ਨਾ ਕਿਤੇ ਪੈਦਾ ਹੋ ਚੁੱਕਿਆ। ਦੇਖੋ, ਇੱਥੇ ਵੀ ਮਿਲੀਬਕਸ ਹੈਗੀ ਆ ਔਰ ਕਈ ਜਗ੍ਹਾ ਤੇ ਮਿਲੀਬਕਸ ਦਾ ਅਟੈਕ ਹੋਇਆ। ਤਾਂ ਆਪਾਂ ਨੂੰ ਜਿਹੜੇ ਦੋ ਫਾਇਦੇ ਨੇ ਫਰੈਂਡਸ ਜੋ ਅੱਜ ਆਪਾਂ ਨੇ ਟ੍ਰੀਟਮੈਂਟ ਕਰਨਾ, ਪਹਿਲਾ ਤਾਂ ਦੇਖੋ ਬਰਸਾਤ ਦੇ ਦਿਨ ਸ਼ੁਰੂ ਹੋਣ ਵਾਲੇ ਨੇ, ਇਹਦੇ ਵਿੱਚ ਕਈ ਪਲਾਂਟਸ ਦੀ ਆਪਾਂ ਪ੍ਰੂਨਿੰਗ ਕਰ ਸਕਦੇ ਹਾਂ। ਪ੍ਰੂਨਿੰਗ ਕਰਨ ਲਈ ਤੁਹਾਡੇ ਕੋਲ, ਮੇਰੇ ਕੋਲ ਤਾਂ ਘਰੇਲੂ ਟੂਲਸ ਨੇ, ਆਹ ਦੇਖ ਸਕਦੇ ਹੋ, ਮੈਂ ਕੋਈ ਬਾਜ਼ਾਰੋਂ ਟੂਲਸ ਨਹੀਂ ਲੈ ਕੇ ਆਈ। ਤਾਂ ਇਹ ਆਪਣੇ ਕੋਲ ਪਲਾਸ ਹੈ, ਜਿਹਨੂੰ ਆਪਾਂ ਐਲੋਵੇਰਾ ਲਗਾ ਲਾਂਗੇ, ਔਰ ਇਹ ਹੈਗਾ ਆਪਣੇ ਕੋਲ ਚਾਕੂ। ਤੇ ਐਲੋਵੇਰਾ ਹੋਣੀ ਜ਼ਰੂਰੀ ਆ ਫਰੈਂਡਸ, ਕਿਉਂਕਿ ਜਿਹੜੇ ਬੈਡ ਬੈਕਟੀਰੀਆ ਹੁੰਦੇ ਨੇ, ਕਈ ਵਾਰ ਆਪਾਂ ਕਿਸੇ ਚੀਜ਼ ਨਾਲ ਪ੍ਰੂਨਿੰਗ ਕਰਦੇ ਆ ਤਾਂ ਮਤਲਬ ਪ੍ਰੂਨਿੰਗ ਇੱਕ ਤਰ੍ਹਾਂ ਦੀ ਕਟਿੰਗ ਹੁੰਦੀ ਹੈ ਜੀ ਪਲਾਂਟ ਦੀ, ਛਟਾਈ ਵੀ ਕਹਿੰਦੇ ਨੇ, ਅਲੱਗ-ਅਲੱਗ ਤਰੀਕੇ ਨਾਲ ਕਹਿੰਦੇ ਨੇ। ਪ੍ਰੂਨਿੰਗ ਹੋ ਗਈ ਕਟਿੰਗ ਜੋ ਆਪਾਂ ਪਲਾਂਟ ਦੀ ਕਰਾਂਗੇ, ਤਾਂ ਇਹਨੂੰ ਚੰਗੀ ਤਰ੍ਹਾਂ ਆਪਾਂ ਐਲੋਵੇਰਾ ਜੈਲ ਲਗਾ ਲਾਂਗੇ, ਜਿਹਦੇ ਨਾਲ ਕੋਈ ਵੀ ਬੈਡ ਇਫੈਕਟ ਨਾ ਪਵੇ ਆਪਣੇ ਪਲਾਂਟ ਤੇ, ਕੋਈ ਬੁਰਾ ਅਸਰ ਨਾ ਹੋਵੇ ਜੀ। ਤਾਂ ਇਸ ਕਰਕੇ ਆਪਾਂ ਐਲੋਵੇਰਾ ਜੈਲ ਦੀ ਵਰਤੋਂ ਕਰਾਂਗੇ। ਐਲੋਵੇਰਾ ਜੈਲ ਹਰ ਘਰ 'ਚ ਹੋਣੀ ਜ਼ਰੂਰੀ ਆ। ਅਗਰ ਤੁਸੀਂ ਘਰੇ ਪਲਾਂਟਸ ਵਗੈਰਾ ਲਗਾਉਣ ਦੇ ਸ਼ੌਕੀਨ ਹੋ ਤਾਂ ਐਲੋਵੇਰਾ ਪਲਾਂਟ ਨੂੰ ਜ਼ਰੂਰ ਐਡ ਕਰਿਓ, ਤੇ ਇਹਦੀ video ਤੁਹਾਨੂੰ ਮੇਰੇ ਚੈਨਲ ਤੇ ਮਿਲ ਜੂਗੀ। ਤੇ ਫਰੈਂਡਸ, ਪ੍ਰੂਨਿੰਗ ਤੁਸੀਂ ਦੋ ਤਰੀਕੇ ਨਾਲ ਕਰ ਸਕਦੇ ਹੋ, ਹਾਰਡ ਪ੍ਰੂਨਿੰਗ ਔਰ ਸੌਫਟ ਪ੍ਰੂਨਿੰਗ। ਇਹਦੀ ਆਪਾਂ ਹਾਰਡ ਪ੍ਰੂਨਿੰਗ ਕਰਾਂਗੇ ਫਰੈਂਡਸ, ਕਿਉਂਕਿ ਦੇਖੋ ਜਿਹੜੇ ਮਿਰਚਾਂ ਨੇ ਕਾਫੀ ਲੌਂਗ ਟਾਈਮ ਰਹਿ ਸਕਦੀਆਂ ਨੇ ਆਪਣੇ ਬਗੀਚੇ ਦੇ ਵਿੱਚ। ਕਿਉਂ? ਕਿਉਂਕਿ ਇਹਨਾਂ ਨੂੰ ਹਰ ਸਾਲ ਲਗਾਉਣ ਦੀ ਜ਼ਰੂਰਤ ਨਹੀਂ ਪੈਂਦੀ। ਪਿਛਲੇ ਸਾਲ ਲਗਾਈਆਂ ਸੀ, ਸਰਦੀਆਂ 'ਚ ਇਹਨੇ ਫਰੂਟਿੰਗ ਦਿੱਤੀ ਆ ਤੇ ਇਹਨੇ ਹੁਣ ਇਸ ਮਿਰਚਾਂ ਦੇ ਪਲਾਂਟ ਨੇ ਆਪਾਂ ਨੂੰ ਗਰਮੀਆਂ 'ਚ ਵੀ ਫਰੂਟਿੰਗ ਦਿੱਤੀ ਆ। ਤੇ ਤੁਸੀਂ ਦੇਖ ਸਕਦੇ ਹੋ ਇਹਦੇ ਮਿਰਚਾਂ ਲੱਗ ਕੇ ਸੁੱਕ ਵੀ ਚੁੱਕੀਆਂ ਨੇ, ਕਿਉਂਕਿ ਇੰਨਾ ਜ਼ਿਆਦਾ ਇਹ ਤੇ ਫਲ ਸੀ, ਕਿਉਂਕਿ ਇੰਨੀ ਜ਼ਿਆਦਾ ਮਿਰਚਾਂ ਘਰ ਦੇ ਵਿੱਚ ਵਰਤੋਂ 'ਚ ਨਹੀਂ ਆਉਂਦੀਆਂ। ਤੇ ਆਪਾਂ ਇਸ ਬਾਰੇ ਤੇ ਪ੍ਰੂਨਿੰਗ ਕਰਾਂਗੇ ਤੇ ਨਵਾਂ ਅਪਡੇਟ ਵੀ ਤੁਹਾਡੇ ਨਾਲ ਸ਼ੇਅਰ ਕਰਦੇ ਰਹਾਂਗੇ। ਇਸੇ ਤਰ੍ਹਾਂ ਆਪਾਂ ਨੇ ਬੈਂਗਣ ਦੇ ਪਲਾਂਟ ਤੇ ਵੀ ਮਿਲੀਬਗਸ ਤੋਂ ਬਚਣ ਲਈ ਵੀ ਪ੍ਰੂਨਿੰਗ ਕੀਤੀ ਆ, ਔਰ ਦੂਸਰਾ ਹੈਗਾ ਆਪਾਂ ਪ੍ਰੂਨਿੰਗ ਕੀਤੀ ਆ ਕਿ ਪਲਾਂਟ ਹੈਲਦੀ ਗਰੋ ਕਰੇ, ਔਰ ਜਦੋਂ ਇਹ ਦੁਬਾਰਾ ਇਹ ਤੇ ਨਵੇਂ ਲੀਵਸ ਆਏ ਜਾਂ ਨਵੀਆਂ ਸਟੈਂਪਾਂ ਆਈਆਂ ਤਾਂ ਉਹ video ਵੀ ਮੈਂ ਤੁਹਾਡੇ ਨਾਲ ਜਲਦੀ ਸ਼ੇਅਰ ਕਰੂੰਗੀ। ਤੇ ਆਪਾਂ ਇਹਦੀ ਹਾਰਡ ਪ੍ਰੂਨਿੰਗ ਕਰਾਂਗੇ ਫਰੈਂਡਸ। ਪ੍ਰੂਨਿੰਗ ਤੁਸੀਂ ਦੋ ਤਰੀਕੇ ਨਾਲ ਕਰ ਸਕਦੇ ਹੋ। ਇੱਕ ਹੁੰਦੀ ਹੈ ਸੌਫਟ ਪ੍ਰੂਨਿੰਗ, ਜਿਵੇਂ ਆਹ ਦੇਖੋ ਇਹਦੀ ਸਟੈਂਪ ਆ, ਤਾਂ ਤੁਸੀਂ ਇੱਥੋਂ ਪ੍ਰੂਨਿੰਗ ਕਰ ਸਕਦੇ ਹੋ 2-3 ਇੰਚ ਤੱਕ। ਅਗਰ ਹਾਰਡ ਪ੍ਰੂਨਿੰਗ ਕਰਨੀ ਹੈ, ਜਿਵੇਂ ਇਹਦੀ ਮੇਨ ਸਟੈਂਪ ਆ, ਮੇਨ ਡੰਡੀ, ਤਾਂ ਉਹਦੇ ਕੋਲੋਂ ਸਟੈਂਪ ਨੂੰ ਕਟਿੰਗ ਕਰ ਸਕਦੇ ਹੋ। ਤਾਂ ਇਸ ਲਈ ਆਪਾਂ ਪ੍ਰੂਨਿੰਗ ਸ਼ੁਰੂ ਕਰਾਂਗੇ ਜੀ। ਜਿਹੜੀਆਂ ਨਵੀਆਂ ਸਟੈਂਪਾਂ ਆਈਆਂ ਨੇ ਉਹ ਤਾਂ ਮੈਂ ਹਟਾ ਹੀ ਦਊਂਗੀ। ਟੂਲਸ ਵਗੈਰਾ ਤੁਸੀਂ ਘਰੋਂ ਵੀ ਅਰੇਂਜ ਕਰ ਸਕਦੇ ਹੋ, ਅਗਰ ਤੁਸੀਂ ਪਰਚੇਜ ਕਰਨਾ ਚਾਹੁੰਦੇ ਹੋ ਉਹ ਤੁਹਾਡੀ ਚੁਆਇਸ ਹੈ ਜੀ। ਆਪਾਂ ਤਾਂ ਘਰੋਂ ਹੀ ਟੂਲਸ ਨੂੰ ਵਰਤ ਰਹੇ ਹਾਂ। ਤੇ ਪ੍ਰੂਨਿੰਗ ਜਿੱਥੋਂ ਤੁਸੀਂ ਕਟਿੰਗ ਕਰਨੀ ਆ ਸਟੈਂਪ ਦੀ, ਤਾਂ ਇੱਕ ਗੱਲ ਦਾ ਧਿਆਨ ਰੱਖਿਓ ਫਰੈਂਡਸ, ਉੱਥੋਂ ਤੁਸੀਂ ਮਤਲਬ 1-2 ਇੰਚ ਤੱਕ ਦੂਰ ਰੱਖਿਓ ਕਟਿੰਗ ਨੂੰ, ਨਾਲ ਬਿਲਕੁਲ ਨਾ ਕਰਿਓ। ਦੇਖੋ ਇੰਨਾ ਕੁ ਦੂਰ ਰੱਖ ਕੇ ਕਟਿੰਗ ਕਰਿਓ। ਤੇ ਇਸ ਲਈ ਆਪਾਂ ਨੇ ਇੱਥੋਂ ਕਟਿੰਗ ਕਰਨ ਟਾਈਮ ਥੋੜਾ ਦੂਰ ਹੀ ਰੱਖਿਆ ਏ, ਨਹੀਂ ਫਿਰ ਕਈ ਵਾਰ ਇਹ ਹੁੰਦਾ ਸਟੈਂਪ ਨੂੰ ਨੁਕਸਾਨ ਹੋ ਸਕਦਾ, ਕਿਉਂਕਿ ਇਹ ਕਟਿੰਗ ਨੇ ਸੁੱਕ ਜਾਣਾ ਫਰੈਂਡਸ, ਠੀਕ ਹੈ। ਸੁੱਕਣ ਤੋਂ ਬਾਅਦ ਪਲਾਂਟਸ ਨੂੰ ਕੋਈ ਨੁਕਸਾਨ ਨਾ ਹੋਵੇ, ਇਸ ਲਈ ਕਟਿੰਗ ਨੂੰ ਥੋੜਾ ਦੂਰ ਹੀ ਰੱਖਿਓ। ਤੇ ਇਸ ਨਾਲ ਪਲਾਂਟ ਸੰਘਣਾ ਵੀ ਹੋ ਜਾਊਗਾ, ਨਾਲੇ ਆਪਾਂ ਨੂੰ ਮਿਲੀਬਗਸ ਤੋਂ ਰਾਹਤ ਮਿਲ ਜੂਗੀ। ਇਸ ਲਈ ਫਰੈਂਡਸ ਇਹ ਤਰੀਕਾ ਵੀ ਆਪਾਂ ਅਜ਼ਮਾ ਕੇ ਦੇਖਦੇ ਹਾਂ ਮਿਲੀਬਗਸ ਨੂੰ ਭਜਾਉਣ ਦਾ, ਤੇ ਕੀ ਪਤਾ ਇਹਦੇ ਨਾਲ ਹੱਲ ਨਿਕਲ ਆਵੇ। ਮਿਲੀਬਗਸ ਤੇ ਹੋਰ ਤਾਂ ਬਹੁਤ ਤਰ੍ਹਾਂ ਦੇ ਤਰੀਕੇ ਅਪਣਾ ਲਏ, ਤਾਂ ਇੱਕ ਇਹ ਤਰੀਕਾ। ਹੁਣ ਆਪਾਂ ਇਹਦੀ ਫਟਾਫਟ ਕਟਿੰਗ ਕਰ ਦਈਏ ਜੀ। ਇਹਦੀ ਆਪਾਂ ਹਾਰਡ ਪ੍ਰੂਨਿੰਗ ਕਰਾਂਗੇ। ਤੇ ਹੁਣ ਨਵੇਂ ਜਿਹੜੇ ਤੇ ਰੂਟਸ ਵਗੈਰਾ ਆਣਗੇ ਔਰ ਪੱਤੇ ਨਵੇਂ ਆ ਜਾਣਗੇ, ਤੇ ਫਿਰ ਆਪਾਂ ਧਿਆਨ ਰੱਖਣਾ ਮਿਲੀਬਗਸ ਦਾ ਅਟੈਕ ਤਾਂ ਨਹੀਂ ਹੋ ਰਿਹਾ, ਕਿਉਂਕਿ ਫਰੈਂਡਸ ਨਵੇਂ ਜਿਹੜੇ ਰੂਟਸ ਵਗੈਰਾ ਪੱਤੇ ਵਗੈਰਾ ਆਉਂਦੇ ਨੇ ਉਹ ਤੇ ਬਹੁਤ ਜਲਦੀ ਅਟੈਕ ਕਰਦੇ ਨੇ ਆਪਣੇ ਮਿਲੀਬਗਸ। ਤੇ ਲਾਸਟ ਦੇ ਵਿੱਚ ਕੀ ਕਰਨਾ ਉਹ ਵੀ ਤੁਹਾਨੂੰ ਦੱਸਦੇ ਹਾਂ ਜੀ। ਉਹ ਤਰੀਕਾ ਅਜ਼ਮਾਉਣਾ ਬਹੁਤ ਜ਼ਰੂਰੀ ਹੈ। ਨਵਾਂ ਨਵਾਂ ਨਹੀਂ, ਤਰੀਕਾ ਤਾਂ ਪੁਰਾਣਾ ਹੀ ਹੈ ਜੀ, ਮਤਲਬ ਉਹ ਤਰੀਕਾ ਅਜ਼ਮਾਉਣਾ ਪਲਾਂਟ ਤੇ ਜ਼ਰੂਰੀ ਹੈ। ਤਾਂ ਇਸ ਲਈ ਐਲੋਵੇਰਾ ਹੋਣਾ ਆਪਣੇ ਕੋਲ ਜ਼ਰੂਰੀ ਹੈ ਜੀ। ਤੇ ਇਹਦੇ ਰਿਜ਼ਲਟ ਆਪਾਂ ਨੂੰ ਕਿੱਦਾਂ ਦੇ ਮਿਲੇ ਉਹ ਮੈਂ ਤੁਹਾਡੇ ਨਾਲ ਜਲਦੀ ਸ਼ੇਅਰ ਕਰੂੰਗੀ video ਦੇ ਵਿੱਚ।
ਵੈਸੇ ਫਰੈਂਡਸ, ਇੱਕ ਮਹੀਨੇ ਦੇ ਵਿੱਚ ਇਹਨੇ ਵਧੀਆ ਤਰੀਕੇ ਨਾਲ ਪਲਾਂਟ ਨੇ ਗਰੋ ਕਰ ਜਾਣਾ। ਔਰ ਜਿਹੜੇ ਵੇਸਟ ਪੱਤੇ ਵਗੈਰਾ ਹੋਣਗੇ, ਉਹ ਤੁਸੀਂ ਹਟਾ ਦਿਓ। ਕਈ ਵਾਰ ਇਹ ਹੁੰਦਾ ਨਾ, ਪੱਤੇ ਗਿੱਲੇ ਵਗੈਰਾ ਗਮਲੇ 'ਚ ਰਹਿ ਜਾਣ ਤਾਂ ਫੰਗਸ ਲੱਗਣ ਦਾ ਡਰ ਹੁੰਦਾ ਹੈ, ਤਾਂ ਤੁਸੀਂ ਇਹ ਪੱਤੇ ਹਟਾ ਦਿਓ। ਪਲਾਂਟਸ ਤੇ ਮਿਹਨਤ ਬਹੁਤ ਲੱਗਦੀ ਹੈ ਜੀ, ਇਸ ਲਈ ਇਹ ਛੋਟੀਆਂ-ਛੋਟੀਆਂ ਗੱਲਾਂ ਹੁੰਦੀਆਂ ਨੇ ਜਿਹੜੀਆਂ ਆਪਣੇ ਪਲਾਂਟਸ ਨੂੰ ਬਚਾ ਕੇ ਰੱਖਦੀਆਂ ਨੇ, ਤਾਂ ਇਸ ਕਰਕੇ ਤੁਸੀਂ ਇਹ ਗੱਲਾਂ ਵੱਲ ਧਿਆਨ ਦਿਓ। ਔਰ ਮਿਰਚਾਂ ਦਾ ਤੀਸਰਾ ਸੀਜ਼ਨ ਸ਼ੁਰੂ ਹੋਣ ਵਾਲਾ ਹੁਣ ਮੇਰੇ ਕੋਲ ਫਰੈਂਡਸ, ਤੇ ਇਹ ਮਿਰਚ ਤੁਸੀਂ ਪਹਿਲਾਂ ਵਾਲੀ video 'ਚ ਵੀ ਦੇਖ ਸਕਦੇ ਹੋ, ਮੇਰੇ ਕੋਲ ਇਹ ਪਲਾਂਟ ਹੈਗਾ। ਇਹਦੀ ਕਟਿੰਗ ਦੀ video ਬਸ ਮੇਰੇ ਤੋਂ ਸ਼ੇਅਰ ਨਹੀਂ ਹੋਈ, ਪਰ ਚਲੋ ਅੱਜ ਮਿਲੀਬਕਸ ਦੀ ਕਿਰਪਾ ਨਾਲ ਆਪਾਂ ਤੁਹਾਡੇ ਨਾਲ video ਸ਼ੇਅਰ ਕਰ ਰਹੇ ਹਾਂ। ਕਿਉਂਕਿ ਦੇਖੋ, ਮਿਲੀਬਕਸ ਦਾ ਹੱਲ ਤਾਂ ਦੇਖੋ ਬਾਹਰੋਂ ਦਵਾਈਆਂ ਲੈਣ ਜਾਓਗੇ, ਉਹ ਅਸਰ ਕਰਨ ਨਾ ਕਰਨ, ਬੁਰਾ ਅਸਰ ਕਰਨ, ਉਹਦਾ ਬੈਡ ਇਫੈਕਟ ਪਵੇ, ਤਾਂ ਇਹਦੇ ਨਾਲੋਂ ਬੈਸਟ ਹੈ ਫਰੈਂਡਸ ਆਪਾਂ ਘਰੇਲੂ ਤਰੀਕਾ ਅਪਣਾ ਕੇ ਦੇਖੋ। ਵੱਧ ਤੋਂ ਵੱਧ ਕੀ ਹੈ, ਪਲਾਂਟ ਇੱਕ ਤੋਂ ਜ਼ਿਆਦਾ ਐਡ ਕਰੋ, ਅਗਰ ਕੋਈ ਨੁਕਸਾਨ ਵੀ ਹੁੰਦਾ ਤਾਂ ਆਪਾਂ ਦੁੱਖ ਨਾ ਹੋਵੇ ਆਪਾਂ ਨੂੰ। ਤਾਂ ਮੈਂ ਐਕਸਟਰਾ ਪਲਾਂਟ ਮਿਰਚਾਂ ਦੇ ਲਗਾਏ ਹੋਏ ਨੇ, ਬੈਂਗਣ ਦੇ ਲਗਾਏ ਹੋਏ ਨੇ। ਤਾਂ ਕਰਕੇ ਫਰੈਂਡਸ ਆਪਾਂ ਜੇ ਪਲਾਂਟ ਕਿਸੇ ਟਾਈਮ ਕੱਢਣਾ ਵੀ ਪੈਂਦਾ ਨਾ, ਮਤਲਬ ਪੱਟ ਕੇ ਸੁੱਟਣਾ ਵੀ ਪੈਂਦਾ, ਤਾਂ ਤੁਸੀਂ ਪੱਟ ਦਿਓ, ਕਿਉਂਕਿ ਪਹਿਲਾਂ ਆਪਣੇ ਵੱਲੋਂ ਕੋਸ਼ਿਸ਼ ਕਰਿਓ ਮਿਲੀਬਕਸ ਨੂੰ ਇਦਾਂ ਹੀ ਭਜਾਉਣ ਦੀ। ਅਗਰ ਮਿਲੀਬਕਸ ਨਹੀਂ ਜਾਂਦੇ ਇਹ ਤਰੀਕਿਆਂ ਨਾਲ, ਫਿਰ ਤਾਂ ਦੇਖੋ ਪਲਾਂਟ ਨੂੰ ਆਪਾਂ ਅਲੱਗ ਹੀ ਕਰ ਦਾਂਗੇ। ਔਰ ਦੇਖੋ ਹੁਣ ਪੱਤੇ ਵਗੈਰਾ ਹੀ ਨਹੀਂ ਬਚੇ ਤਾਂ ਮਿਲੀਬਕਸ ਕਿੱਥੋਂ ਆਊਗੀ? ਤੇ ਜਿਹੜੀ ਗਮਲੇ ਦੇ ਵਿੱਚ ਮਿਲੀਬਕਸ ਹੈ, ਇਹਨੂੰ ਡਿਸਟਰੋਏ ਕਰ ਦਿਓ। ਕਿੱਦਾਂ ਡਿਸਟਰੋਏ ਕਰਨਾ ਤੁਸੀਂ ਦੇਖੋ, ਮੈਂ ਤਾਂ ਇਹਨੂੰ ਇਦਾਂ ਹੀ ਪੱਤਿਆਂ ਨਾਲ ਹੀ ਮਸਲ ਦੇਣਾ, ਠੀਕ ਹੈ, ਕਿਉਂਕਿ ਦੇਖੋ ਇਹ ਇੱਥੋਂ ਕਿਤੇ ਹੋਰ ਸ਼ਿਫਟ ਹੋਣਗੇ। ਤੇ ਇਹ ਸੀ ਆਪਣੀਆਂ ਛੋਟੀਆਂ-ਛੋਟੀਆਂ ਗੱਲਾਂ। ਤੇ ਬਾਕੀ ਫਰੈਂਡਸ, ਲਾਸਟ ਦੇ ਵਿੱਚ ਇਹ ਤਰੀਕਾ ਜ਼ਰੂਰ ਅਪਣਾਇਓ, ਐਲੋਵੇਰਾ ਜੈਲ ਦੀ ਵਰਤੋਂ ਤੁਸੀਂ ਜ਼ਰੂਰ ਕਰਨੀ ਜਿੱਥੇ-ਜਿੱਥੇ ਕਟਿੰਗ ਕਰੀ ਆ, ਕਿਉਂਕਿ ਨਮੀ ਬਣੀ ਰਹੂਗੀ ਕਟਿੰਗ 'ਚ। ਔਰ ਜੇ ਕੋਈ ਇਨਫੈਕਸ਼ਨ ਹੋ ਰਹੀ ਹੈ ਇਹਨੂੰ ਕਿਸੇ ਚੀਜ਼ ਦੇ ਬੈਡ ਬੈਕਟੀਰੀਆ ਨਾਲੇ ਤੇ ਇਨਫੈਕਸ਼ਨ ਨਾ ਫੈਲੇ, ਤਾਂ ਤੁਸੀਂ ਜ਼ਰੂਰ ਇਹ ਲਗਾਓ ਜੈਲ ਜੀ, ਇਹਦੇ ਨਾਲ ਇਨਫੈਕਸ਼ਨ ਨਹੀਂ ਹੋਊਗੀ। ਤਾਂ ਤੁਸੀਂ ਇਹ ਛੋਟੀਆਂ-ਛੋਟੀਆਂ ਗੱਲਾਂ ਦਾ ਧਿਆਨ ਰੱਖਿਓ। ਹਾਂ ਲਓ ਜੀ, ਆਪਾਂ ਇਹ ਤੇ ਹੁਣ ਚੰਗੀ ਤਰ੍ਹਾਂ ਲਗਾਤਾ ਜੈਲ ਨੂੰ। ਤੇ ਨਾਲੇ ਨਮੀ ਬਣਨ ਨਾਲ ਨਾ ਫਰੈਂਡਸ, ਜਿਹੜੀ ਸਟੈਂਪ ਆ ਉਹ ਸੁੱਕੂਗੀ ਨਹੀਂ ਜ਼ਿਆਦਾ। ਤੇ ਜਿਹੜੀ ਪ੍ਰੂਨਿੰਗ ਆ ਇਹ ਆਪਾਂ ਬਰਸਾਤ ਤੋਂ ਪਹਿਲਾਂ ਕਰ ਸਕਦੇ ਹਾਂ। ਔਰ ਬਾਕੀ ਇਹਦੀ ਫੁੱਲ ਡਿਟੇਲ video ਤੁਹਾਨੂੰ ਮੇਰੇ ਚੈਨਲ ਤੇ ਮਿਲ ਜੂਗੀ।
ਔਰ ਆਪਾਂ ਗੁਲਾਬ ਦੀ ਪ੍ਰੂਨਿੰਗ ਵੀ ਕਰਨੀ ਆ ਫਰੈਂਡਸ, ਉਹਨੂੰ ਕਿਵੇਂ ਕਰਾਂਗੇ ਉਹਦੀ ਫੁੱਲ video ਅਲੱਗ ਤੋਂ ਹੀ ਤਿਆਰ ਕਰਾਂਗੇ ਜੀ। ਤੇ ਆ ਤੁਸੀਂ ਦੇਖ ਸਕਦੇ ਹੋ ਆਪਾਂ ਸਾਰੇ ਲਗਾਤਾ ਐਲੋਵੇਰਾ ਜੈਲ। ਔਰ ਇਸੇ ਤਰ੍ਹਾਂ ਫਰੈਂਡਸ ਆਪਾਂ ਨੇ ਇਸ ਤੇ ਕੀਤੀ ਸੀ ਆਪਣਾ ਬੈਂਗਣ ਦੇ ਪਲਾਂਟ ਤੇ ਪ੍ਰੂਨਿੰਗ, ਤਾਂ ਤੁਸੀਂ ਦੇਖ ਸਕਦੇ ਹੋ। ਤੇ ਇਹ ਤੇ ਵੀ ਹਾਰਡ ਪ੍ਰੂਨਿੰਗ ਕੀਤੀ ਹੈ ਦੋਸਤੋ ਆਪਾਂ ਨੇ ਬੈਂਗਣ ਦੇ ਪਲਾਂਟ ਤੇ। ਆ ਦੇਖੋ ਇਹ ਤੇ ਮਿਲੀਬਕਸ ਦਾ ਬਹੁਤ ਜ਼ਿਆਦਾ ਅਟੈਕ ਸੀ ਤੇ ਬਿਲਕੁਲ ਸਾਫ਼ ਹੋ ਚੁੱਕਿਆ ਪਲਾਂਟ। ਤੇ ਇਸ ਲਈ ਜਿਹੜੇ ਆਪਣੇ ਕੋਲ ਵੇਸਟ ਪੱਤੇ ਨੇ ਇਹਨਾਂ ਨੂੰ ਆਪਾਂ ਡਿਸਟਰੋਏ ਕਰ ਦਾਂਗੇ, ਖਤਮ ਕਰ ਦਾਂਗੇ, ਮਿਲੀਬਕਸ ਦੁਬਾਰਾ ਨਾ ਆਉਣ, ਕਿਉਂਕਿ ਕੀੜੀਆਂ ਦੇ ਟੱਚ ਨਾਲ ਮਿਲੀਬਕਸ ਦੁਬਾਰਾ ਪਲਾਂਟਸ ਤੇ ਆ ਜਾਂਦੇ ਨੇ। ਤੇ ਇਸ ਲਈ ਆਪਾਂ ਜ਼ਰੂਰ ਧਿਆਨ ਰੱਖਾਂਗੇ ਤੇ ਆਪਾਂ ਇਹਦੀ ਵੀ ਕਟਿੰਗ ਕਰ ਦਾਂਗੇ, ਕਿਉਂਕਿ ਮੈਨੂੰ ਡਰ ਹੈ ਇਹ ਵੀ ਨਾਲ ਹੀ ਸੀ ਪਲਾਂਟ, ਕਿਤੇ ਤੇ ਵੀ ਮਿਲੀਬਕਸ ਦਾ ਅਟੈਕ ਨਾ ਹੋ ਜੇ ਫਰੈਂਡਸ। ਆਪਾਂ ਇਹਨੂੰ ਅਲੱਗ ਹੀ ਕਰ ਦਾਂਗੇ। ਕਿਉਂਕਿ ਜਿਹੜੇ ਨਵੇਂ ਲੀਵਸ ਵਗੈਰਾ ਆਉਂਦੇ ਨੇ ਇਹ ਤੇ ਮਿਲੀਬਕਸ ਬਹੁਤ ਜਲਦੀ ਅਟੈਕ ਕਰਦੇ ਨੇ ਫਰੈਂਡਸ। ਤੇ ਚਲੋ ਆਪਾਂ ਇਹਦੀ ਵੀ ਪ੍ਰੂਨਿੰਗ ਕਰਤੀ ਤੇ ਐਲੋਵੇਰਾ ਜੈਲ ਲਗਾ ਦੇਵਾਂਗੇ। ਤੇ ਛੋਟੀਆਂ-ਛੋਟੀਆਂ ਗੱਲਾਂ ਨੇ ਦੋਸਤੋ, ਇਹ ਤੁਸੀਂ ਜ਼ਰੂਰ ਅਪਣਾਇਓ। ਤੇ ਹੁਣ ਮਿਲਦੇ ਹਾਂ ਤੁਹਾਨੂੰ ਅਗਲੀ video 'ਚ। ਇਹਦਾ ਜਿੱਦਾਂ ਦਾ ਵੀ ਰਿਜ਼ਲਟ ਹੋਇਆ ਤਿੰਨੇ ਪਲਾਂਟਸ ਦਾ, ਉਹ ਤੁਹਾਡੇ ਨਾਲ ਮੈਂ ਸ਼ੇਅਰ ਕਰਦੀ ਰਹੂੰਗੀ, ਪ੍ਰੂਨਿੰਗ ਦਾ ਕੀ ਵਧੀਆ ਅਸਰ ਹੋਇਆ, ਕੀ ਬੁਰਾ ਅਸਰ ਹੋਇਆ। ਤੇ ਆਹ ਬੇਲ ਦਾ ਹਜੇ ਮੈਨੂੰ ਆਈਡੀਆ ਨਹੀਂ ਕਿਸ ਚੀਜ਼ ਦੀ ਬੇਲ ਹੈ, ਤੇ ਇਸ ਲਈ ਮੈਂ ਲਗਾ ਕੇ ਰੱਖੀ ਹੋਈ ਹੈ ਗਮਲੇ ਦੇ ਵਿੱਚ, ਇਹਦੀ ਰੀਪੋਟਿੰਗ ਹਜੇ ਨਹੀਂ ਕੀਤੀ। ਤੇ ਫਰੈਂਡਸ ਮਿਲਾਂਗੇ ਹੁਣ ਤੁਹਾਨੂੰ ਅਗਲੀ video 'ਚ। ਲਾਈਕ ਕਮੈਂਟ ਕਰਕੇ ਦੱਸਿਓ ਤੁਹਾਨੂੰ ਸਾਡੀ ਜਾਣਕਾਰੀ ਕਿੱਦਾਂ ਦੀ ਲੱਗੀ। ਅਗਰ ਕੋਈ ਤੁਹਾਡੇ ਕੋਲ ਨਵੀਂ ਜਾਣਕਾਰੀ ਹੈਗੀ ਆ ਤਾਂ ਤੁਸੀਂ ਮੇਰੇ ਨਾਲ ਉਹ ਵੀ ਸ਼ੇਅਰ ਕਰ ਸਕਦੇ ਹੋ। ਔਰ thank you for watching, ਮਿਲਦੇ ਹਾਂ ਤੁਹਾਨੂੰ ਅਗਲੀ video 'ਚ।